ਚੌਦਾਂ ਅਗਸਤ ਆਜ਼ਾਦੀ ਦਾ ਦਿਹਾੜਾ ਮੁਬਾਰਕ ਹੈ ਪਾਕਿਸਤਾਨ ਦੇ ਆਵਾਮ ਨੂੰ।
ਕੀ ਸਾਡੀਆਂ ਬੱਚੀਆਂ ਨੂੰ ਅਗਵਾ ਕਰਨ ਦੀਆਂ ਅਗਵਾ ਕਰਨ ਦੀਆਂ ਆਜ਼ਾਦੀ ਦੀ ਤੁਸੀਂ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਹੋ? ਕੀ ਸਾਡੀਆਂ ਬੱਚੀਆਂ ਤੇਰਾਂ ਤੇਰਾਂ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਨੂੰ ਕਿਡਨੈਪ ਕਰਕੇ, ਉਹਨਾਂ ਦੇ ਬਲਾਤਕਾਰ ਕਰਕੇ, ਉਹਨਾਂ ਨੂੰ ਬੱਚੇ ਪੈਦਾ ਕਰਨ ਦੀ ਮਸ਼ੀਨ ਵਾਂਗੂ ਵਰਤਣ ਦੀ ਆਜ਼ਾਦੀ ਉਹਨਾਂ ਨੂੰ ਜਿਹੜੀ ਮੁੱਲਿਆਂ ਨੂੰ ਮਿਲੀ ਹੈ, ਉਹਦੀ ਤੁਸੀਂ ਮੁਬਾਰਕਬਾਦ ਦੇ ਰਹੇ ਹੋ? ਦੇਸ਼ ਉਜਾੜਿਆ ਉਹਨਾਂ ਮੁੱਲਿਆਂ ਨੇ। ਉਹਨਾਂ ਮੁੱਲਿਆਂ ਨੇ ਕਿਹੜੀ ਕੁਰਬਾਨੀ ਕੀਤੀ ਆ ਜਿਹੜਾ ਉਹਨਾਂ ਨੂੰ ਸਾਡਾ ਖਿੱਤਾ ਜਿਹੜਾ ਖੈਰਾਤ ਵਿੱਚ, ਭੀਖ ਦੇ ਵਿੱਚ ਦਿੱਤਾ ਗਿਆ? ਕਿਹੜੀ ਉਹਨਾਂ ਨੇ ਕੁਰਬਾਨੀ ਕੀਤੀ, ਕਿਹੜੀ ਉਹਨਾਂ ਨੇ ਜੰਗ ਲੜੀ, ਕਿਹੜਾ ਉਹਨਾਂ ਨੇ ਚੀਜ਼ੀ ਨੂੰ ਟੱਕ ਲਵਾਇਆ ਜਿਹੜਾ ਸਾਡਾ ਦੇਸ਼, ਸਿੱਖਾਂ ਦਾ ਦੇਸ਼, ਮਹਾਰਾਜਾ ਰਣਜੀਤ ਸਿੰਘ ਦਾ ਦੇਸ਼ ਪੰਜਾਬ, ਉਹਦੇ ਟੁਕੜੇ ਕਰਕੇ ਸਭ ਤੋਂ ਵੱਡਾ ਚੰਕ ਜਿਹੜਾ, ਸਭ ਤੋਂ ਵੱਡਾ ਟੁਕੜਾ ਉਹਨਾਂ ਮੁੱਲਿਆਂ ਨੂੰ ਭੀਖ ਦੇ ਵਿੱਚ ਦਿੱਤਾ ਗਿਆ। ਨਨਕਾਣਾ ਸਾਹਿਬ ਦਾ ਹੈੱਡ ਗ੍ਰੰਥੀ ਹੋਵੇ ਤੇ ਉਸ ਦੀ ਗੁੜੀਆ ਨੂੰ ਅਗਵਾ ਕੀਤਾ ਹੋਵੇ, ਅਗਵਾ ਕਰਕੇ ਜ਼ਬਰਦਸਤੀ ਉਹਦਾ ਧਰਮ ਤਬਦੀਲ ਕਰਵਾਇਆ ਹੋਵੇ, ਕਾਹਦੀ ਆਜ਼ਾਦੀ, ਕਾਹਦੀਆਂ ਮੁਬਾਰਕਬਾਦਾਂ?
ਹੀਰੋ ਰਣਜੀਤ ਸਿੰਘ ਕਹਾਂ ਦਫਨ ਹੈ?
ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖਾਂ ਦਾ ਮੁਲਕ ਬਣਦਾ ਆ ਜਾਂ ਸਿੱਖ ਤਾਕਤ ਚ ਆਉਂਦੇ ਆ ਤੇ ਸਿੱਖਾਂ ਦਾ ਮੂੰਹ ਕਿੱਧਰ ਨੂੰ ਹੋਊਗਾ? ਸਿੱਖਾਂ ਦਾ ਮੂੰਹ ਹੋਊਗਾ ਸਾਡੇ ਉਸ ਮੁਕੱਦਸ ਕਿਲ੍ਹੇ ਵੱਲ ਨੂੰ। ਸਿੱਖਾਂ ਦਾ ਮੂੰਹ ਹੋਊਗਾ ਸਾਡੀ ਉਸ ਪਾਕ ਸਰਜ਼ਮੀਨ ਵੱਲ ਨੂੰ। ਸਿੱਖਾਂ ਦਾ ਮੂੰਹ ਹੋਊਗਾ ਜਿੱਥੇ ਅਸੀਂ ਅਫਗਾਨਾਂ ਨੂੰ ਡੱਕਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰੀ ਸਿੰਘ ਨਲਵਾ ਨੇ ਜਿਹੜਾ ਖੈਬਰ ਤੇ ਪਖਤੂਨ ਜਿਹੜਾ ਅਫਗਾਨਿਸਤਾਨ ਤੋਂ ਜਿੱਤਿਆ, ਸਿੱਖਾਂ ਦਾ ਮੂੰਹ ਹੋਊਗਾ ਉਸ ਪਾਸੇ ਨੂੰ। ਇਹ ਇਹ ਇੱਕ ਮੁਸਲੇ ਨੂੰ ਪਤਾ ਹੈ, ਇੱਕ ਇੱਕ ਗੈਰ ਸਿੱਖ ਨੂੰ ਪਤਾ ਹੈ, ਸਾਨੂੰ ਨਹੀਂ ਪਤਾ।
ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਪਾਕਿਸਤਾਨ ਹਮੇਸ਼ਾ ਵਸਦਾ ਰਹੇ ਤੇ ਦੁਨੀਆ ਦੇ ਵਿੱਚ ਕਦਮ ਬਰ ਕਦਮ ਅੱਗੇ ਵਧਦਾ ਰਹੇ।
ਜੋ ਅੱਜ ਤੁਹਾਨੂੰ ਨਨਕਾਣਾ ਸਾਹਿਬ ਦੀ ਵੀ ਹਾਲੋ ਹਾਲਾਤ ਦਿਖਾਣਾ, ਹਾਲਾਤ ਨੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਤੇ। ਗੁਰਦੁਆਰਾ ਦੇ ਵਿੱਚ ਮੱਝਾਂ ਦੇ ਦੁੱਧ ਚੋਣ ਦੀਆਂ ਮੁਬਾਰਕਾਂ, ਮੱਝਾਂ ਦੀਆਂ ਗੋਹੇ ਦੀਆਂ ਮੁਬਾਰਕਾਂ, ਕਾਹਦੀਆਂ ਮੁਬਾਰਕਾਂ ਪੰਨੂ ਸਾਹਿਬ? ਗੁਰਦੁਆਰਾ ਦੇ ਵਿੱਚ ਆਹ ਪਾਥੀਆਂ ਥੱਪ ਥੱਪ ਕੇ ਲਾਉਣ ਦੀਆਂ ਮੁਬਾਰਕਾਂ, ਕਿਸ ਚੀਜ਼ ਦੀਆਂ ਮੁਬਾਰਕਾਂ ਪੰਨੂ ਸਾਹਿਬ? ਗੁਰੂ ਨਾਨਕ ਪਾਤਸ਼ਾਹ ਤੱਕ ਨੂੰ ਗਾਲਾਂ ਦਿੰਦੇ ਨੇ ਮੁੰਡੇ। ਆਹ ਸੁਣਿਓ ਮਾੜਾ ਜਿਹਾ, ਖਾਦਮ ਰਿਜ਼ਵੀ ਨੇ ਮੁਹੰਮਦ ਦੀਆਂ ਊਠਣੀਆਂ ਦੇ ਮੂਤ ਦੇ ਨਾਲ ਕੰਪੈਰੀਜ਼ਨ ਕੀਤਾ। ਸੁਣ ਲਿਓ ਜਰਾ ਧਿਆਨ ਨਾਲ, ਜਿਨ੍ਹਾਂ ਨੂੰ ਤੁਸੀਂ ਮੁਬਾਰਕਬਾਦਾਂ ਦਿੰਦੇ ਫਿਰਦੇ ਹੋ।
ਪਰ ਤੁਸੀਂ
ਚੌਦਾਂ ਅਗਸਤ ਆਜ਼ਾਦੀ ਦਾ ਦਿਹਾੜਾ ਮੁਬਾਰਕ ਹੈ ਪਾਕਿਸਤਾਨ ਦੇ ਆਵਾਮ ਨੂੰ, ਮੁਬਾਰਕ ਹੈ ਪਾਕਿਸਤਾਨ ਦੀ ਫੌਜ ਤੇ ਫੀਲਡ ਮਾਰਸ਼ਲ ਆਸਿਮ ਮੁਨੀਰ।
ਕਾਹਦੀ ਮੁਬਾਰਕਬਾਦ ਪੰਨੂ ਸਾਹਿਬ? ਸਾਡਾ ਦੇਸ਼, ਸਿੱਖਾਂ ਦਾ ਆਪ ਦਾ ਦੇਸ਼ ਉਜੜਨ ਦੀ ਆਜ਼ਾਦੀ, ਸਿੱਖਾਂ ਦਾ ਆਪ ਦਾ ਘਰ, ਜ਼ਮੀਨ, ਬੱਚੇ, ਡੰਗਰ, ਆਪਣਾ ਪੂਰਾ ਘਰ ਪਰਿਵਾਰ ਉਜੜਨ ਦੀ ਆਜ਼ਾਦੀ, ਸਾਡਾ ਖਿੱਤਾ ਉਜੜਨ ਦੀ ਆਜ਼ਾਦੀ, ਕਾਹਦੀ ਮੁਬਾਰਕਬਾਦ ਦੇ ਰਹੇ ਹੋ ਪੰਨੂ ਸਾਹਿਬ? ਇੱਥੇ ਗੁਰੂ ਸਾਹਿਬ ਦੇ ਚਰਨ ਚਰਨ ਛੋਹ ਪ੍ਰਾਪਤ ਜਗ੍ਹਾ ਦੇ ਉੱਤੇ ਇਹ ਮੱਝਾਂ ਤੋਂ ਜਿਹੜਾ ਗੰਦ ਪਵਾ ਰਹੇ ਨੇ, ਉਹਦੀਆਂ ਵੀ ਪੰਨੂ ਸਾਹਿਬ ਤੁਹਾਨੂੰ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਜੀ। ਖਾਲਿਸਤਾਨ ਦੀ ਗੱਲ ਕਰਦੇ ਨੇ ਪੰਨੂ ਸਾਹਿਬ, ਤੇ ਖਾਲਿਸਤਾਨ ਇੱਕ ਡੈਮੋਕ੍ਰੈਟਿਕ ਕੰਟਰੀ ਹੋਣ ਵਾਲਾ ਹੈਗਾ ਜੋ ਅਸੀਂ ਸੁਣਿਆ ਹੈਗਾ, ਤੇ ਡੈਮੋਕ੍ਰੇਸੀ 'ਚ ਕਿਸੇ ਨੂੰ ਸਵਾਲ ਪੁੱਛਣ ਦਾ ਸਾਰਿਆਂ ਨੂੰ ਅਧਿਕਾਰ ਹੈਗਾ। ਪੰਨੂ ਸਾਹਿਬ, ਅੱਜ ਤੁਹਾਨੂੰ ਵੀ ਸਵਾਲ ਪੁੱਛਣੇ ਨੇ, ਹੱਥ ਜੋੜ ਕੇ ਪੁੱਛਣੇ ਨੇ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੇਰੀ ਸਮਝ ਤੋਂ ਪਰੇ ਹੋ ਗਈਆਂ ਨੇ ਤੁਹਾਡੀਆਂ। ਤੁਹਾਡੇ ਚੇਲਿਆਂ ਵੱਲੋਂ ਕੱਢੀਆਂ ਗਈਆਂ ਗਾਲਾਂ ਇਹ ਪ੍ਰੈਜ਼ੈਂਟ ਕਰਨਗੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖਾਲਿਸਤਾਨ ਦੀ ਗੱਲ ਹੁੰਦੀ ਆ, ਉਸ ਖਾਲਿਸਤਾਨ ਦੀ ਡੈਮੋਕ੍ਰੇਸੀ ਦੇ ਵਿੱਚ ਸਵਾਲ ਪੁੱਛਣ ਵਾਲੇ ਦੇ ਨਾਲ ਕੀ ਕੀਤਾ ਜਾਵੇਗਾ। ਸ਼ੁਰੂਆਤ ਕਰਦੇ ਹਾਂ ਪੰਨੂ ਸਾਹਿਬ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਨਾ ਆਜ਼ਾਦੀ ਦਿਹਾੜੇ ਦੀਆਂ ਮੁਬਾਰਕਾਂ ਦਿੱਤੀਆਂ ਨੇ। ਆਜ਼ਾਦੀ ਪੰਦਰਾਂ ਅਗਸਤ ਹੋਵੇ, ਚੌਦਾਂ ਅਗਸਤ ਹੋਵੇ, ਭਾਰਤ ਦੀ ਹੋਵੇ, ਪਾਕਿਸਤਾਨ ਦੀ ਹੋਵੇ, ਸਿੱਖਾਂ ਦਾ ਉਜਾੜਾ ਹੋਇਆ, ਪੰਜਾਬ ਦਾ ਉਜਾੜਾ ਹੋਇਆ, ਠੀਕ ਹੈ। ਇੱਥੇ ਤੱਕ ਕਿ ਇੱਕ ਰਾਜੀਵ ਸ਼ੁਕਲਾ ਨਾਮ ਦਾ ਮੇਰਾ ਵੀਰ ਇੱਕ ਲਿਖਦਾ ਆ ਕਿਤਾਬ ਵਿਭਾਜਨ ਕੀ ਸੱਚੀ ਕਥਾਏਂ ਸੱਚੀ ਕਰੁਣ ਕਥਾਏਂ, ਉੱਨੀ ਸੌ ਸੰਤਾਲੀ ਕੇ ਜ਼ਖਮ, ਹਨਾ, ਸੰਤਾਲੀ ਦੇ ਵੰਡ ਦੇ ਜ਼ਖਮਾਂ ਦੀ ਗੱਲ ਕਰਦੇ ਹਾਂ। ਸਾਡੇ ਬਜ਼ੁਰਗ ਅੱਜ ਵੀ ਆਜ਼ਾਦੀ ਨਹੀਂ ਕਹਿੰਦੇ, ਔਰ ਰੋਲੇ ਕਹਿੰਦੇ ਨੇ, ਹੱਲੇ ਕਹਿੰਦੇ ਨੇ, ਹਨਾ। ਤੇ ਉਹ ਉਹ ਸਾਡੇ ਬਜ਼ੁਰਗ ਅੱਜ ਵੀ ਰੋਂਦੇ ਨੇ ਉਹਨਾਂ ਦਿਨਾਂ ਨੂੰ ਯਾਦ ਕਰਕੇ ਜਦੋਂ ਆਪਣਾ ਘਰ ਘਾਟ ਛੱਡ ਕੇ ਆਏ, ਆਪਣਾ ਡੰਗਰ ਵੱਛਾ ਛੱਡ ਕੇ ਆਏ, ਆਪਣਾ ਜ਼ਮੀਨ ਭੋਏ ਛੱਡ ਕੇ ਆਏ, ਹਨਾ। ਉਹ ਉਹ ਜਿਹੜੇ ਜ਼ਖਮ ਨੇ ਉਹ ਅੱਜ ਤੱਕ ਇਕੱਲੇ ਨੇ ਪੰਨੂ ਸਾਹਿਬ। ਪਰ ਤੁਸੀਂ
ਚੌਦਾਂ ਅਗਸਤ ਆਜ਼ਾਦੀ ਦਾ ਦਿਹਾੜਾ ਮੁਬਾਰਕ ਹੈ ਪਾਕਿਸਤਾਨ ਦੇ ਆਵਾਮ ਨੂੰ, ਮੁਬਾਰਕ ਹੈ ਪਾਕਿਸਤਾਨ ਦੀ ਫੌਜ ਤੇ ਫੀਲਡ ਮਾਰਸ਼ਲ ਆਸਿਮ ਮੁਨੀਰ।
ਕਾਹਦੀ ਮੁਬਾਰਕਬਾਦ ਪੰਨੂ ਸਾਹਿਬ? ਸਾਡਾ ਦੇਸ਼, ਸਿੱਖਾਂ ਦਾ ਆਪ ਦਾ ਦੇਸ਼ ਉਜੜਨ ਦੀ ਆਜ਼ਾਦੀ, ਸਿੱਖਾਂ ਦਾ ਆਪ ਦਾ ਘਰ, ਜ਼ਮੀਨ, ਬੱਚੇ, ਡੰਗਰ, ਆਪਣਾ ਪੂਰਾ ਘਰ ਪਰਿਵਾਰ ਉਜੜਨ ਦੀ ਆਜ਼ਾਦੀ, ਸਾਡਾ ਖਿੱਤਾ ਉਜੜਨ ਦੀ ਆਜ਼ਾਦੀ, ਕਾਹਦੀ ਮੁਬਾਰਕਬਾਦ ਦੇ ਰਹੇ ਹੋ ਪੰਨੂ ਸਾਹਿਬ ਤੁਸੀਂ? ਮੈਨੂੰ ਤਾਂ ਇਹ ਚੀਜ਼ ਨਹੀਂ ਸਮਝ ਆਈ। ਤੁਹਾਡੇ ਇਹ ਜਿਹੜੇ ਆੜੀ ਨੇ I S I ਵਾਲੇ, ਹਨਾ, ਇਹਨਾਂ ਨੇ ਇਹਨਾਂ ਦੇ ਨਾਲ ਤੁਸੀਂ ਇਹਨਾਂ ਦੇ ਨਾਲ ਜਿਹੜੀ ਕਿੱਕਲੀ ਪਾਉਂਦੇ ਹੋ ਹੱਥਾਂ 'ਚ ਹੱਥ ਪਾ ਕੇ, ਹਨਾ, ਉਹਦੇ ਚੱਕਰ 'ਚ ਤੁਸੀਂ ਇਹ ਵੀ ਭੁੱਲ ਗਏ ਕਿ ਇਹ ਜਿਹੜਾ ਜਿਹੜੇ ਆਜ਼ਾਦੀ ਦੇ ਜ਼ਖਮ ਨੇ ਜਾਂ ਜਿਹੜੇ ਬਟਵਾਰੇ ਦੇ ਜ਼ਖਮ ਨੇ, ਉਹ ਸਿੱਖਾਂ ਦੇ ਦਿਲਾਂ ਦੇ ਵਿੱਚ। ਜੇ ਅਸੀਂ ਇਸ ਪਾਸੇ ਭਾਰਤ ਵਾਲੇ ਪਾਸੇ ਅਸੀਂ ਕਾਲੇ ਝੰਡੇ ਲਹਿਰਾਉਂਦੇ ਆ, ਅਸੀਂ ਇਸ ਦਿਨ ਨੂੰ ਕਾਲਾ ਦਿਨ ਕਹਿੰਦੇ ਆ ਕਿ ਸਿੱਖਾਂ ਦੇ ਨਾਲ ਇਹ ਦਿਨ ਕਾਲਾ ਦਿਨ ਬੀਤਿਆ, ਤੇ ਤੁਸੀਂ ਤੁਸੀਂ ਆਪਣੇ ਯਾਰਾਂ ਨੂੰ, ਮਿੱਤਰਾਂ ਨੂੰ ਖੁਸ਼ ਕਰਨ ਵਾਸਤੇ
ਦੀ ਫੌਜ ਤੇ ਫੀਲਡ ਮਾਰਸ਼ਲ ਆਸਿਮ ਮੁਨੀਰ, ਚੌਦਾਂ ਅਗਸਤ ਆਜ਼ਾਦੀ ਦਾ ਦਿਹਾੜਾ ਪਾਕਿਸਤਾਨ ਦੇ ਆਵਾਮ ਨੂੰ ਮੁਬਾਰਕ ਹੈ ਪਾਕਿਸਤਾਨ।
ਆਜ਼ਾਦੀ ਦਾ ਦਿਹਾੜਾ, ਕਿਹਦੀ ਆਜ਼ਾਦੀ? ਚੇਤੇ ਕਰਾ, ਇਹਨਾਂ ਮੁੱਲਿਆਂ ਨੂੰ ਤੁਸੀਂ ਆਜ਼ਾਦੀ ਦੀਆਂ ਮੁਬਾਰਕਾਂ ਦੇ ਰਹੇ ਹੋ। ਇਹਨਾਂ ਮੁੱਲਿਆਂ ਨੇ ਸਾਡੀਆਂ ਬੱਚੀਆਂ ਨਾਲ ਕੀ ਕੁਛ ਨਹੀਂ ਕੀਤਾ। ਕੀ ਸਾਡੀਆਂ ਬੱਚੀਆਂ ਨੂੰ ਅਗਵਾ ਕਰਨ ਦੀਆਂ ਅਗਵਾ ਕਰਨ ਦੀਆਂ ਆਜ਼ਾਦੀ ਦੀ ਤੁਸੀਂ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਹੋ? ਕੀ ਸਾਡੀਆਂ ਬੱਚੀਆਂ ਤੇਰਾਂ ਤੇਰਾਂ ਬਾਰਾਂ ਬਾਰਾਂ ਸਾਲ ਦੀਆਂ ਬੱਚੀਆਂ ਨੂੰ ਕਿਡਨੈਪ ਕਰਕੇ, ਉਹਨਾਂ ਦੇ ਬਲਾਤਕਾਰ ਕਰਕੇ, ਉਹਨਾਂ ਨੂੰ ਬੱਚੇ ਪੈਦਾ ਕਰਨ ਦੀ ਮਸ਼ੀਨ ਵਾਂਗੂ ਵਰਤਣ ਦੀ ਆਜ਼ਾਦੀ ਉਹਨਾਂ ਨੂੰ ਜਿਹੜੀ ਮੁੱਲਿਆਂ ਨੂੰ ਮਿਲੀ ਹੈ, ਉਹਦੀ ਤੁਸੀਂ ਮੁਬਾਰਕਬਾਦ ਦੇ ਰਹੇ ਹੋ? ਸਾਡੇ ਸਿੱਖ ਭਰਾਵਾਂ ਦੇ ਧਰਮ ਤਬਦੀਲ ਕਰਵਾ ਕੇ ਉਹਨਾਂ ਨੂੰ ਸੁੱਲੇ ਬਣਾਉਣ ਦੀ ਆਜ਼ਾਦੀ ਜਿਹੜੀ ਉਹਨਾਂ ਮੁੱਲਿਆਂ ਨੂੰ ਮਿਲੀ ਆ, ਮੁੱਲਾ ਮੁਲਾਣਿਆਂ ਨੂੰ ਮਿਲੀ ਆ, ਉਹਦੀ ਤੁਸੀਂ ਮੁਬਾਰਕਬਾਦ ਦੇ ਰਹੇ ਹੋ? ਕਿਸ ਚੀਜ਼ ਦੀ ਮੁਬਾਰਕਬਾਦ ਦੇ ਰਹੇ ਹੋ? ਮੈਂ ਸਮਝਣਾ ਚਾਹੁੰਦਾ ਤੁਹਾਡੇ ਤੋਂ। ਇਹ ਜਨਮ ਸਥਾਨ ਨਨਕਾਣਾ ਸਾਹਿਬ ਦਾ ਹੈੱਡ ਗ੍ਰੰਥੀ ਹੋਵੇ ਤੇ ਉਸ ਦੀ ਗੁੜੀਆ ਨੂੰ ਅਗਵਾ ਕੀਤਾ ਹੋਵੇ, ਅਗਵਾ ਕਰਕੇ ਜ਼ਬਰਦਸਤੀ ਉਹਦਾ ਧਰਮ ਤਬਦੀਲ ਕਰਵਾਇਆ ਹੋਵੇ, ਕਾਹਦੀ ਆਜ਼ਾਦੀ, ਕਾਹਦੀਆਂ ਮੁਬਾਰਕਬਾਦਾਂ? ਕਮਾਲ ਦੀ ਗੱਲ ਹੈ ਇਹ। ਇਹ ਸ਼ਾਇਦ ਤੁਸੀਂ ਭੁੱਲ ਗਏ ਹੋ, ਪਰ ਮੈਂ ਤੁਹਾਨੂੰ ਯਾਦ ਕਰਾਵਾਂ, ਇਸ ਲੜਕੀ ਨੂੰ ਅਗਵਾ ਕੀਤਾ, ਅਗਵਾ ਕਰਕੇ ਮੁਸਲਿਮ ਬਣਾਇਆ, ਫਿਰ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦਾ ਪਰਿਵਾਰ ਆਪ ਆਇਆ, ਇਮਰਾਨ ਖਾਨ ਨੂੰ ਗੁਹਾਰ ਲਗਾਈ, ਫਿਰ ਪਤਾ ਨਹੀਂ ਉਹ ਬੱਚੀ ਬਚੀ ਜਾਂ ਨਹੀਂ ਬਚੀ।
बहन को घसीट के ले गए और उनको ज़बरदस्ती टॉर्चर करके इस्लाम कबूल करवाया। सुबह में हम थाने चले गए और हमने एफ आई आर कटवाया, एस एच ओ के पास चले गए, डी सी ओ के पास, पर किसी ने हमें इंसाफ नहीं दिलाया, किसी ने हमारी बात नहीं सुनी। उसके बाद जब हम वापस घर आए तो कुछ देर पहले वही लोग दोबारा आए और उन्होंने हमें धमकी दी, अगर आप लोगों ने एफ आई आर वापस ना लिया तो आप लोगों को भी मुसलमान होना पड़ेगा, अगर आप लोगों ने यहाँ रहना है तो। मेरी पी एम इमरान खान और चीफ जस्टिस से अपील है, गुजारिश है कि वो हमें इंसाफ करें, हम हमारे साथ इंसाफ।
ਸੈਂਕੜੇ ਹਜ਼ਾਰਾਂ ਕੇਸ ਨੇ ਜਿੱਥੇ ਇਹਨਾਂ ਨੇ ਸਾਡੀਆਂ ਭੈਣਾਂ ਨੂੰ ਕਿਡਨੈਪ ਕਰਕੇ ਉਹਨਾਂ ਨੂੰ ਉਹਨਾਂ ਦਾ ਧਰਮ ਤਬਦੀਲ ਕਰਵਾਇਆ। ਤੁਸੀਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦਾਂ ਦੇ ਰਹੇ ਹੋ, ਇਹਨਾਂ ਸੁੱਲਿਆਂ ਨੂੰ? ਜਿਹੜੀ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ ਪੰਨੂ ਸਾਹਿਬ, ਚਲੋ ਤੁਹਾਡੇ ਖਾਲਿਸਤਾਨ ਵਾਲੇ ਜਿਹੜੇ ਭਾਈਚਾਰੇ ਵਾਲੇ ਨੇ ਹਨਾ, ਉਹਨਾਂ ਦੇ ਉਹਨਾਂ ਦੀ ਤੁਹਾਨੂੰ ਥੋੜੀ ਜੀ ਤੁਹਾਡੇ ਬਾਰੇ ਤੇ ਖਾਲਿਸਤਾਨ ਦੇ ਬਾਰੇ ਵੀ ਰਾਏ ਸੁਣਾ ਦਵਾਂ।
ਸਾਡਾ ਦੇਸ਼ ਉਜਾੜਿਆ ਉਹਨਾਂ ਮੁੱਲਿਆਂ ਨੇ। ਉਹਨਾਂ ਮੁੱਲਿਆਂ ਨੇ ਕਿਹੜੀ ਕੁਰਬਾਨੀ ਕੀਤੀ ਆ ਜਿਹੜਾ ਉਹਨਾਂ ਨੂੰ ਸਾਡਾ ਖਿੱਤਾ ਜਿਹੜਾ ਖੈਰਾਤ ਵਿੱਚ, ਭੀਖ ਦੇ ਵਿੱਚ ਦਿੱਤਾ ਗਿਆ? ਕਿਹੜੀ ਉਹਨਾਂ ਨੇ ਕੁਰਬਾਨੀ ਕੀਤੀ, ਕਿਹੜੀ ਉਹਨਾਂ ਨੇ ਜੰਗ ਲੜੀ, ਕਿਹੜਾ ਉਹਨਾਂ ਨੇ ਚੀਜ਼ੀ ਨੂੰ ਟੱਕ ਲਵਾਇਆ ਜਿਹੜਾ ਸਾਡਾ ਦੇਸ਼, ਸਿੱਖਾਂ ਦਾ ਦੇਸ਼, ਮਹਾਰਾਜਾ ਰਣਜੀਤ ਸਿੰਘ ਦਾ ਦੇਸ਼ ਪੰਜਾਬ, ਉਹਦੇ ਟੁਕੜੇ ਕਰਕੇ ਸਭ ਤੋਂ ਵੱਡਾ ਚੰਕ ਜਿਹੜਾ, ਸਭ ਤੋਂ ਵੱਡਾ ਟੁਕੜਾ ਉਹਨਾਂ ਮੁੱਲਿਆਂ ਨੂੰ ਭੀਖ ਦੇ ਵਿੱਚ ਦਿੱਤਾ ਗਿਆ। ਤੇ ਭੀਖ 'ਚ ਦੇਣ ਤੋਂ ਬਾਅਦ ਸਾਡੀ ਸਿੱਖ ਲੀਡਰਸ਼ਿਪ ਇੰਨੀ ਕੁ ਨਲਾਇਕ, ਇੰਨੀ ਕੁ ਅਕਲੋਂ ਖਾਲੀ ਹੈ, ਪਰ ਇਹਨਾਂ ਨੂੰ ਫਿਰ ਵੀ ਪਤਾ ਹੈ। ਆ ਸੁਣਿਓ ਜਰਾ ਇਹਦੇ ਤੋਂ, ਇਸ ਮੁੱਲੇ ਤੋਂ, ਇਸ ਮੁਲਾਣੇ ਤੋਂ ਸੁਣਿਓ ਜਰਾ ਇਹ ਖਾਲਿਸਤਾਨ ਬਾਰੇ ਕੀ ਵਿਚਾਰ ਰੱਖਦੇ ਨੇ। ਤੁਹਾਨੂੰ ਜ਼ਰੂਰ ਇਹ ਕਹਿੰਦੇ ਹੋਣਗੇ ਵੀ ਅਸੀਂ ਤੁਹਾਨੂੰ ਖਾਲਿਸਤਾਨ ਦਵਾਉਣਾ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਕਾਲਾ ਚੋਰ, ਕਾਲਾ ਕੁੱਤਾ ਚਾਹੇ ਖਾਲਿਸਤਾਨ ਦਵਾ ਦੇਵੇ, ਹਨਾ। ਆਹ ਸੁਣਿਓ ਮਾੜਾ ਜਿਹਾ ਇਹਦੇ ਇਹਦੇ ਵਿਚਾਰ।
आप सिखों ने नाक में दम कर रखा है भारतीय हुकूमत का। लेकिन नोट कर लीजिए, अगर खालिस्तान वजूद में आ गया तो उसका असल रुख किधर होगा? वो ताकत खून देने की वो आदी हो गई है कौम। इस पूरे अरसे में ज्यादातर सिख मरे हैं और सिखों ही ने सिखों को मारा है। लेकिन अगर कहीं उनका मुल्क बन गया तो उनके रुख किधर होंगे? उनका हीरो रंजीत सिंह कहां दफन है?
ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖਾਂ ਦਾ ਮੁਲਕ ਬਣਦਾ ਆ ਜਾਂ ਸਿੱਖ ਤਾਕਤ ਚ ਆਉਂਦੇ ਆ ਤੇ ਸਿੱਖਾਂ ਦਾ ਮੂੰਹ ਕਿੱਧਰ ਨੂੰ ਹੋਊਗਾ? ਸਿੱਖਾਂ ਦਾ ਮੂੰਹ ਹੋਊਗਾ ਸਾਡੇ ਉਸ ਮੁਕੱਦਸ ਕਿਲ੍ਹੇ ਵੱਲ ਨੂੰ, ਸਿੱਖਾਂ ਦਾ ਮੂੰਹ ਹੋਊਗਾ ਸਾਡੀ ਉਸ ਪਾਕ ਸਰਜ਼ਮੀਨ ਵੱਲ ਨੂੰ, ਸਿੱਖਾਂ ਦਾ ਮੂੰਹ ਹੋਊਗਾ ਜਿੱਥੇ ਅਸੀਂ ਅਫਗਾਨਾਂ ਨੂੰ ਡੱਕਿਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰੀ ਸਿੰਘ ਨਲਵਾ ਨੇ ਜਿਹੜਾ ਖੈਬਰ ਤੇ ਪਖਤੂਨ ਜਿਹੜਾ ਅਫਗਾਨਿਸਤਾਨ ਤੋਂ ਜਿੱਤਿਆ, ਸਿੱਖਾਂ ਦਾ ਮੂੰਹ ਹੋਊਗਾ ਉਸ ਪਾਸੇ ਨੂੰ। ਇਹ ਇਹ ਇੱਕ ਮੁਸਲੇ ਨੂੰ ਪਤਾ ਹੈ, ਇੱਕ ਇੱਕ ਗੈਰ ਸਿੱਖ ਨੂੰ ਪਤਾ ਹੈ, ਸਾਨੂੰ ਨਹੀਂ ਪਤਾ। ਤੇ ਅਸੀਂ ਉਹਨਾਂ ਇਹਨਾਂ ਮੁਸਲਿਆਂ ਨੂੰ ਹੀ ਮੁਬਾਰਕਬਾਦਾਂ ਦਿੰਦੇ ਆ
ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਪਾਕਿਸਤਾਨ ਹਮੇਸ਼ਾ ਵਸਦਾ ਰਹੇ ਤੇ ਦੁਨੀਆ ਦੇ ਵਿੱਚ ਕਦਮ ਬਰ ਕਦਮ ਅੱਗੇ ਵੱਧਦਾ ਰਹੇ।
ਕਿ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਸਾਡਾ ਦੇਸ਼ ਲੁੱਟਿਆ, ਸਾਡੀਆਂ ਬੱਚੀਆਂ ਲੁੱਟੀਆਂ, ਸਾਡਾ ਸਰਮਾਇਆ ਲੁੱਟਿਆ, ਸਾਡੇ ਸਾਡੇ ਜਿਗਰ ਦਾ ਟੋਟਾ ਲੁੱਟਿਆ ਤੁਸੀਂ, ਸਾਡਾ ਉਹ ਰਾਜ ਲੁੱਟਿਆ। ਅਸੀਂ ਇਸ ਚੀਜ਼ ਦੀਆਂ ਮੁਬਾਰਕਾਂ ਦੇ ਰਹੇ ਹਾਂ।
हीरो रंजीत सिंह कहां दफन है? उनका पंजा साहब कहां है?
ਹੂੰ
ये हरिपुर क्या है? हरि सिंह नलवा का ये आबाद करदा शहर। मानसेरा क्या है? राजा मान सिंह का सेहरा है। ये सारे इलाके तो यहां हैं, उधर तो उनका कोई मुकद्दस शहर ही नहीं है। amritsar से इधर है जो भी कुछ है उनका तकद्दुस।
और अगर खुदा न खास्ता पाकिस्तान के टुकड़े हो गए, अगर सिंध अलहदा हो गया, तो punjab होगा लैंड लॉक्ड।
ਪੰਨੂ ਸਾਹਿਬ, ਮੈਂ ਤੁਹਾਨੂੰ ਯਾਦ ਕਰਾਵਾਂ, ਇਸ ਮਸਲੇ ਨੂੰ ਤਾਂ ਤੁਸੀਂ ਸੁਣ ਲਿਆ। I S I ਨਾਲ ਤੁਹਾਡਾ ਬਹੁਤ ਪਿਆਰ ਆ, ਤੁਸੀਂ ਉਹਨਾਂ ਦੇ ਚੈਨਲਾਂ ਤੇ ਬੈਠਦੇ ਹੋ, ਉਹਨਾਂ ਨੂੰ ਮੁਬਾਰਕਬਾਦਾਂ ਦਿੰਦੇ ਹੋ, ਉਹਨਾਂ ਦੇ ਨਾਲ ਰਲ ਕੇ ਬੜੀਆਂ ਸਾਰੀਆਂ ਤੁਸੀਂ ਪਲਾਨਿੰਗਸ ਬਣਾਉਂਦੇ ਹੋ। ਪਰ ਕੀ I S I ਨੇ ਕਦੀ ਇਹ ਕਿਹਾ ਕਿ ਸਿੱਖੋ, ਤੁਹਾਡਾ ਇਹ ਮੁਕੱਦਸ ਕਿਲ੍ਹਾ, ਤੁਹਾਡੇ ਰਾਜ ਦੀ ਇੱਕੋ ਇੱਕ ਨਿਸ਼ਾਨੀ ਜਿਹੜੀ ਦੁਨੀਆ ਦੇ ਵਿੱਚ ਹੈਗੀ ਆ, ਆਪਾਂ ਖਾਲਿਸਤਾਨ ਆਜ਼ਾਦ ਕਰਾਉਣਾ ਆ, ਆਪਾਂ ਦੇਸ਼ ਵੱਖਰਾ ਲੈਣਾ ਆ, ਆਪਾਂ ਪੂਰੇ ਹਿੰਦੁਸਤਾਨ ਤੇ ਵੀ ਰਾਜ ਕਰਨਾ ਆ, ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਕਾਗਜ਼ੀ ਗੱਲਾਂ ਬਹੁਤ ਹੁੰਦੀਆਂ ਨੇ, ਪਰ ਜਿੱਥੇ ਤੁਹਾਡਾ ਵੱਸ ਚੱਲਦਾ, I S I ਦੇ ਨਾਲ ਤੁਹਾਡੀ ਬਹੁਤ ਵਧੀਆ ਨਿਭਦੀ ਆ, ਤੇ ਕਦੀ I S I ਨੇ ਤੁਹਾਨੂੰ ਕਿਹਾ ਕਿ ਸਿੱਖੋ, ਘੱਟੋ ਘੱਟ ਆਪਣਾ ਇਹ ਮੁਕੱਦਸ ਸਥਾਨ ਹੀ ਲੈ ਲਓ, ਇਹੀ ਵਾਪਸ ਲੈ ਲਓ, ਘੱਟੋ ਘੱਟ ਸਾਡਾ ਲਾਹੌਰ ਦਾ ਕਿਲ੍ਹਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਚਾਲੀ ਸਾਲ ਬੈਠ ਕੇ ਰਾਜ ਕਰਦੇ ਹੋਏ, ਇਹੀ ਵਾਪਸ ਲੈ ਲਓ। ਚਲੋ ਵਾਪਸ ਵੀ ਨਾ ਦੇਣਾ ਹੋਵੇ, ਘੱਟੋ ਘੱਟ ਆਹ ਝੰਡਾ ਜਿਹੜਾ ਇਹ ਲਾਈ ਫਿਰਦੇ ਨੇ ਪਾਕਿਸਤਾਨ ਦਾ, ਇਹਨਾਂ ਦਾ ਕੀ ਹੱਕ ਆ ਇਸ ਕਿਲ੍ਹੇ ਦੇ ਉੱਤੇ? ਘੱਟੋ ਘੱਟ ਇਹਦੇ ਉੱਤੇ ਨਿਸ਼ਾਨ ਸਾਹਿਬ ਤਾਂ ਲਗਵਾ ਸਕਦੇ ਹੋ, ਘੱਟੋ ਘੱਟ ਵਿਸਾਖੀ ਵਾਲੇ ਦਿਨ ਤਾਂ ਨਿਸ਼ਾਨ ਸਾਹਿਬ ਲੱਗ ਸਕਦਾ ਹੈ। ਸਾਡੇ ਮੁੰਡਿਆਂ ਨੇ ਲਾਲ ਕਿਲ੍ਹੇ ਤੇ ਨਿਸ਼ਾਨ ਸਾਹਿਬ ਚਾੜਿਆ, ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਇੱਥੇ ਇੱਥੇ ਜਿੱਥੇ ਅਸਲ 'ਚ ਨਿਸ਼ਾਨ ਸਾਹਿਬ ਇੱਥੇ ਚੜ੍ਹਨਾ ਚਾਹੀਦਾ, ਇੱਥੇ ਕਿਉਂ ਨਹੀਂ ਚੜਵਾਉਂਦੇ ਤੁਸੀਂ ਅਹ ਪੰਨੂ ਸਾਹਿਬ? ਤੇ ਇਹ ਇਹ ਸਾਨੂੰ ਬਾਕੀ ਕੁਝ ਦੇਣ ਜਾਂ ਨਾ ਦੇਣ, ਸਾਡਾ ਇਹ ਜਿਹੜਾ ਮੁਕੱਦਸ ਸਥਾਨ ਹੈਗਾ ਇਹ ਤਾਂ ਵਾਪਸ ਲੈ ਲਓ। ਹਾਂਜੀ, ਮੁਬਾਰਕਾਂ ਉਹਨਾਂ ਨੂੰ ਚੌਦਾਂ ਅਗਸਤ ਦੀਆਂ,
ਚੌਦਾਂ ਅਗਸਤ ਆਜ਼ਾਦੀ ਦਾ ਦਿਹਾੜਾ ਮੁਬਾਰਕ ਹੈ ਪਾਕਿਸਤਾਨ ਦੇ ਆਵਾਮ ਨੂੰ।
ਮੁਬਾਰਕਾਂ ਉਹਨਾਂ ਨੂੰ ਆਜ਼ਾਦੀ ਦੀਆਂ। ਕਿਸ ਕਿਸ ਆਜ਼ਾਦੀ ਦੀਆਂ ਮੁਬਾਰਕਾਂ? ਆ ਸਾਡੀ ਸਾਡੇ ਜਿਗਰ ਦਾ ਟੋਟਾ, ਸਿੱਖ ਕੌਮ ਦੀ ਆਂਦਰਾਂ ਨੇ ਇਹ, ਜਿਹੜੀਆਂ ਉਹਨਾਂ ਨੇ ਖੋਹ ਕੇ ਸਾਡੇ ਤੋਂ ਰੱਖੀਆਂ ਹੋਈਆਂ ਨੇ। ਇਹ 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 ਕਦੋਂ ਵਾਪਸ ਲੈਣੀਆਂ ਆਪਾਂ? ਗੁਰੂ ਨਾਨਕ ਪਾਤਸ਼ਾਹ ਤੱਕ ਨੂੰ ਗਾਲਾਂ ਦਿੰਦੇ ਨੇ ਮੁੰਡੇ। ਆ ਸੁਣਿਓ ਮਾੜਾ ਜਿਹਾ,
ਕਿ ਕਿਸੇ ਗੈਰ ਦਾ ਕੋਈ ਨਹੀਂ ਉੱਥੇ ਹੋ ਰਿਹਾ ਮਰੇ ਜਾਂ ਉਹਦੀ ਉੱਥੇ ਮੜੀ ਹੋਵੇ, ਸਾਨੂੰ ਇਹਦੇ ਨਾਲ ਕੋਈ ਗਰਜ਼ ਕੋਈ ਨਹੀਂ।
ਇਹ ਜਦੋਂ ਨਨਕਾਣਾ ਸਾਹਿਬ ਦਾ ਲਾਂਘਾ ਖੁੱਲਿਆ, ਨਨਕਾਣਾ ਸਾਹਿਬ ਦੇ ਲਈ ਇਸ ਬੰਦੇ ਨੇ, ਨਨਕਾਣਾ ਸਾਹਿਬ ਜਦੋਂ ਲਾਂਘਾ ਖੁੱਲ ਗਿਆ ਤੇ ਉਸ ਖੁੱਲੇ ਹੋਏ ਲਾਂਘੇ ਦੇ ਲਈ ਇਹਦੀਆਂ ਇਹ ਗੱਲਾਂ ਨੇ ਕਿ ਮੜੀ ਉੱਥੇ ਕਿਹਦੀ ਮੜੀ ਆ? ਅਸਲ 'ਚ ਸਮਾਧ ਆ ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ, ਇਹ ਉਹਦੇ ਬਾਰੇ ਕਹਿ ਰਿਹਾ ਹੈ।
ਕਿ ਕਿਸੇ ਗੈਰ ਦਾ ਕੋਈ ਨਹੀਂ ਉੱਥੇ ਹੋ ਰਿਹਾ ਮਰੇ ਜਾਂ ਉਹਦੀ ਉੱਥੇ ਮੜੀ ਹੋਵੇ, ਸਾਨੂੰ ਇਹਦੇ ਨਾਲ ਕੋਈ ਗਰਜ਼ ਕੋਈ ਨਹੀਂ। ਰਸੂਲੁੱਲਾਹ ਦੇ ਸ਼ਹਿਰ ਨਾਲ ਤਸ਼ਬੀਹਾਂ ਦੇਣਾ ਬੰਦ ਕਰ ਦੇ। ਹਾਂਜੀ, ਤੂੰ ਇਤਨਾ ਬੇਲਗਾਮ ਹੋ ਗਿਆ, ਤੂੰ ਕੀ ਸਮਝਦਾ ਤੇਰੀ ਤਾਕਤ ਹੈ, ਕੋਈ ਮਰਊਬ ਹੋ ਜਾਣਾ ਅਸੀਂ।
ਅਹ ਮੰਨਣਾ ਚਾਹੀਦਾ ਕਿ ਸਿੱਖਾਂ ਨੂੰ ਵੀ ਹੱਕ ਹੈਗਾ ਆਪਣੇ ਨਬੀ ਦੇ ਸ਼ਹਿਰ ਆਉਣ ਦਾ। ਇਹ ਬਿਆਨ ਸੀਗਾ ਇਹਨਾਂ ਦੇ ਇੱਕ ਮਿਨਿਸਟਰ ਦਾ, ਤੇ ਉਸ ਤੋਂ ਬਾਅਦ ਇਹਨੇ ਖਾਦਮ ਰਿਜ਼ਵੀ ਨੇ ਜਵਾਬ ਦੇ ਵਿੱਚ ਇਹ ਜਿਹੜੀ ਹੈਗੀ ਆ, ਇਹਨੇ ਮੁਹੰਮਦ ਦੀਆਂ ਊਠਣੀਆਂ ਦੇ ਮੂਤ ਦੇ ਨਾਲ ਕੰਪੈਰੀਜ਼ਨ ਕੀਤਾ। ਸੁਣ ਲਿਓ ਜਰਾ ਧਿਆਨ ਨਾਲ, ਜਿਨ੍ਹਾਂ ਨੂੰ ਤੁਸੀਂ ਮੁਬਾਰਕਬਾਦਾਂ ਦਿੰਦੇ ਫਿਰਦੇ ਹੋ।
ਸਿੱਖਾਂ ਨਾਲ ਇੰਜ ਹੋ ਜਾਣਾ ਫਿਰ ਤੂੰ ਨਾਲ ਇਹ ਤਸ਼ਬੀਹ ਦਿੰਦਾ ਮਦੀਨਾ ਪਾਕ ਦੇ ਨਾਲ। ਤੈਨੂੰ ਪਤਾ ਹੈ ਕਿ ਗੱਲ ਕੀ ਹੈ? ਜਿੱਥੇ ਸਹਾਬਾ ਲੇਟੇ ਨਾ, ਉਹਨਾਂ ਸ਼ਹਿਰ ਜਿਹੜੇ ਨੇ, ਉਹਨਾਂ ਸ਼ਹਿਰਾਂ ਵਿੱਚ ਜਿਹੜੇ ਸਹਾਬਾ ਦੀਆਂ ਊਠਣੀਆਂ ਪਿਸ਼ਾਬ ਕੀਤਾ ਨਾ, ਕੋਈ ਦੂਸਰਾ ਸ਼ਹਿਰ ਮਦੀਨਾ ਪਾਕ ਤੇ ਇਹ ਤੇ ਬਜ਼ੁਰਗਾਂ ਦੇ ਸਾਰੇ ਅਲੱਗਾ ਹਨ ਨਾ। ਕੋਈ ਕਾਫਿਰ ਦਾ ਸ਼ਹਿਰ ਹੋਵੇ ਤੇ ਕਾਫਿਰ ਉੱਥੇ ਲੇਟਿਆ ਹੋਵੇ, ਕਾਫਰਾਂ ਦੇ ਸ਼ਹਿਰ ਤੇ ਉਹਨਾਂ ਚੋਂ ਉਹਨਾਂ ਦੇ ਵੱਡਾ ਤੋਂ ਵੱਡਾ ਲੇਟਿਆ ਹੋਇਆ ਸਿਆਸਤਦਾਨ ਤੇ ਉਹਨਾਂ ਦਾ ਜੋ ਮਰਜ਼ੀ ਹੋਵੇ, ਉਹ ਸਹਾਬਾ ਦੀ ਊਠਣੀਆਂ ਦੇ ਪਿਸ਼ਾਬ ਬਰਾਬਰ ਉਹ ਨਹੀਂ ਹੋ ਸਕਦਾ ਸ਼ਹਿਰ।
ਬਹੁਤ ਬਹੁਤ ਮੁਬਾਰਕਾਂ ਪੰਨੂ ਸਾਹਿਬ ਆਜ਼ਾਦੀ ਦੀਆਂ। ਆਹ ਗੁਰੂ ਨਾਨਕ ਪਾਤਸ਼ਾਹ ਦੇ ਮੁਕੱਦਸ ਅਸਥਾਨ ਦੇ ਲਈ ਆਹ ਬਕਵਾਸ ਮਾਰਨ ਦੀ ਆਜ਼ਾਦੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਪੰਨੂ ਸਾਹਿਬ। ਸਾਡੀਆਂ ਬੱਚੀਆਂ ਦੇ ਨਾਲ ਕੀਤਾ, ਕੀ ਕੁਛ ਕੀਤਾ, ਸਾਡੇ ਬਜ਼ੁਰਗਾਂ ਦੇ ਲਈ ਕਿਹੜਾ ਜ਼ਹਿਰ ਇਹ ਦਿਲਾਂ 'ਚ ਰੱਖਦੇ ਨੇ, ਹੈ। ਸਾਡਾ ਸਾਡਾ ਮੁਕੱਦਸ ਜਿਹੜਾ ਸਾਡਾ ਕਿਲ੍ਹਾ ਹੈਗਾ, ਸਾਡੇ ਰਾਜ ਦੀ ਨਿਸ਼ਾਨੀ ਹੈ, ਉਹ ਤੱਕ ਇਹ ਦੱਬੀ ਬੈਠੇ ਨੇ। ਨਨਕਾਣਾ ਸਾਹਿਬ ਦੇ ਪਾਠੀ ਪਾਠੀਆਂ ਪਾਠੀ ਤੱਕ ਦੀਆਂ ਬੱਚੀਆਂ ਇਹ ਅਗਵਾ ਕਰਕੇ ਉਹਨਾਂ ਨੂੰ ਉਹਨਾਂ ਨੂੰ ਮੁਸਲੀਆਂ ਬਣਾਉਂਦੇ ਨੇ, ਹੈ। ਤੇ ਤੁਹਾਨੂੰ ਦੱਸਾਂ ਕਿ ਤੁਹਾਡੇ ਇਹ ਭਾਈਚਾਰੇ ਵਾਲੇ ਜਿਹੜੇ ਹੈਗੇ ਆ, ਇਹਨਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿੱਖਾਂ ਨੂੰ ਜਨਗਣਨਾ ਤੋਂ ਹੀ ਬਾਹਰ ਕੱਢਤਾ ਸੀਗਾ। ਪੰਨੂ ਸਾਹਿਬ ਸਿੱਖਾਂ ਨੂੰ ਸਿੱਖ ਹੀ ਨਹੀਂ ਮੰਨਦੇ। ਦੋ ਹਜ਼ਾਰ ਸਤਾਰਾਂ ਦੇ ਵਿੱਚ Sikh feel neglected in census. Peshawar, the members of Sikh community held a protest demonstration. ਤੁਹਾਨੂੰ ਤਾਂ ਪੰਨੂ ਸਾਹਿਬ ਉਹ ਵੱਖਰਾ ਧਰਮ ਵੀ ਨਹੀਂ ਮੰਨਦੇ, ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਮੁਬਾਰਕਾਂ ਦਿੰਦੇ ਹੋ, ਹਨਾ। ਇਹ ਬੜੀ ਅਜੀਬ ਹੀ ਗੱਲ ਆ। ਮੈਂ ਤੁਹਾਨੂੰ ਥੋੜਾ ਜਿਹਾ ਹੋਰ ਪਾਰਟ ਪਿੱਛੇ ਲੈ ਜਾਵਾਂ, ਇਹਨਾਂ ਨੇ ਕੀ ਕੁਛ ਕੀਤਾ ਸਿੱਖਾਂ ਦੇ ਨਾਲ, ਥੋੜਾ ਜਿਹਾ ਹੋਰ ਯਾਦ ਕਰਾਵਾਂ। ਆ ਤੁਸੀਂ ਆਹ ਵੀਡੀਓਜ਼ ਤਾਂ ਬਹੁਤ ਦੇਖੇ ਹੋਣੇ ਆ, ਬਹੁਤ ਚੱਲਦੇ ਨੇ ਇਹ ਵੀਡੀਓਜ਼। ਇੱਕ ਪਾਸੇ ਉਧਰੋਂ ਦੀ ਕੋਈ ਪਾਕਿਸਤਾਨ ਵਾਲੇ ਪਾਸਿਓਂ ਦੀ ਕੋਈ ਬਜ਼ੁਰਗ ਆਂਦਾ ਆ ਜਾਂ ਕੋਈ ਮਾਤਾ ਆਂਦੀ ਆ, ਉਹ ਮੁਸਲਾ ਜਾਂ ਮੁਸਲੀ ਬਣ ਚੁੱਕੇ ਨੇ, ਉਹ ਧਰਮ ਤਬਦੀਲ ਹੋ ਚੁੱਕਿਆ ਆ, ਇਧਰੋਂ ਸਿੱਖ ਜਾਂਦੇ ਨੇ ਉਹਨਾਂ ਨੂੰ ਮਿਲਣ ਵਾਸਤੇ। ਇਹ ਵੀਡੀਓਜ਼ ਤਾਂ ਤੁਸੀਂ ਆਮ ਬਹੁਤ ਸਾਰੀਆਂ ਵੀਡੀਓਜ਼ ਨੇ, ਪਰਲੇ ਪਾਸਿਓਂ ਦੀ ਮੁਸਲਮਾਨ ਆਂਦਾ, ਇਧਰੋਂ ਦੀ ਸਿੱਖ ਆਂਦਾ, ਹਨਾ। ਇਹ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਨੇ, ਅੰਤਹੀਨ ਵੀਡੀਓਜ਼ ਨੇ ਉਹਨਾਂ ਦੇ ਧਰਮ ਤਬਦੀਲ ਕਰਨ ਦੀ। ਸਿੱਖੀਜ਼ਮ ਸਿੱਖੀਜ਼ਮ ਇਨ ਪਾਕਿਸਤਾਨ, ਉੱਨੀ ਸੌ ਉੱਨੀ ਸੌ ਇੱਕ ਦੇ ਸੈਂਸਸ ਦੇ ਵਿੱਚ ਇੱਕ ਕਰੋੜ ਛਿਹੱਤਰ ਲੱਖ ਤੇਤੀ ਹਜ਼ਾਰ ਦੋ ਸੌ ਅਠਵੰਜਾ ਟੋਟਲ ਪਾਪੂਲੇਸ਼ਨ ਜਿਹੜੀ ਹੈਗੀ ਆ ਪਾਕਿਸਤਾਨ ਦੀ, ਉਸ ਪਾਸੇ ਦੇ ਲਹਿੰਦੇ ਪੰਜਾਬ ਦੇ ਖਿੱਤੇ ਦੀ, ਜਿਹਦੇ ਵਿੱਚ ਪੰਜ ਲੱਖ ਉਨੱਤੀ ਹਜ਼ਾਰ ਨੌ ਸੌ ਦਸ ਸਿੱਖ ਸੀਗੇ। ਠੀਕ ਹੈ ਜੀ, ਉੱਨੀ ਸੌ ਇੱਕ ਦਾ ਸੈਂਸਸ ਹੈਗਾ, ਸਾਰੇ ਇਲਾਕਿਆਂ ਦੀ ਡਿਟੇਲਸ ਹੈਗੀਆਂ, ਕਿੰਨੇ ਕਿੰਨੇ ਪਰਸੈਂਟ ਉੱਤੇ ਸਿੱਖ ਸੀਗੇ। ਉੱਨੀ ਸੌ ਇੱਕ, ਉੱਨੀ ਸੌ ਗਿਆਰਾਂ, ਉੱਨੀ ਸੌ ਗਿਆਰਾਂ ਚ ਅੱਠ ਲੱਖ ਹੋ ਗਏ। ਠੀਕ ਹੈ ਜੀ, ਉੱਨੀ ਸੌ ਇੱਕੀ ਦੇ ਵਿੱਚ ਨੌ ਲੱਖ ਤੇ ਇਕੱਤੀ ਹਜ਼ਾਰ ਦੇ ਸਮਥਿੰਗ ਹੋ ਗਏ। ਮਤਲਬ ਜਦ ਤੱਕ ਇਹਨਾਂ ਦੇ ਮੁੱਲਿਆਂ ਦੇ ਹੱਥ ਸਾਡਾ ਦੇਸ਼ ਨਹੀਂ ਗਿਆ, ਉਸ ਟਾਈਮ ਤੱਕ ਕੰਟੀਨਿਊਸਲੀ ਆਬਾਦੀ ਵਧ ਰਹੀ ਵੱਧਦੀ ਰਹੀ ਹੈ ਸਿੱਖਾਂ ਦੀ। ਪਰਲੇ ਪਾਸੇ ਇੱਕ ਪੁਆਇੰਟ ਅੱਠ ਮਿਲੀਅਨ ਉੱਨੀ ਸੌ ਇਕੱਤੀ ਦੇ ਵਿੱਚ, ਉੱਨੀ ਸੌ ਇਕਤਾਲੀ ਦੇ ਵਿੱਚ ਇੱਕ ਪੁਆਇੰਟ ਛੇ ਸੱਤ ਮਿਲੀਅਨ। ਉਸ ਤੋਂ ਬਾਅਦ ਉੱਨੀ ਸੌ ਇਕਵੰਜਾ ਦੇ ਵਿੱਚ, ਆਜ਼ਾਦੀ ਤੋਂ ਬਾਅਦ ਜਿਹੜਾ ਸੈਂਸਸ ਹੋਇਆ, ਉਹਦੇ ਵਿੱਚ ਟੋਟਲ ਚੌਦਾਂ ਸੌ ਛਿਹੱਤਰ Sikh of the total population. ਹੁਣ ਇਹ ਕਿੱਥੇ ਗਏ ਸਿੱਖ? ਤੁਸੀਂ ਕਈ ਕਹਿ ਦੇਣਗੇ, ਕਈਆਂ ਦਾ ਤਰਕ ਆ ਜਾਏਗਾ ਕਿ ਇਹ ਤਾਂ ਜੀ ਸ- ਉਹ ਪਾਰਟੀਸ਼ਨ ਤੋਂ ਬਾਅਦ ਇੱਧਰ ਆ ਗਏ, ਪੰਜਾਬ ਦੇ ਵਿੱਚ ਆ ਗਏ। ਅੱਛਾ ਜੀ, ਪੰਜਾਬ ਦੇ ਵਿੱਚ ਆ ਗਏ। ਸਿੱਖਸ ਇਨ ਪੰਜਾਬ, ਇਸ ਪਾਸੇ ਹਿਸਟਰੀ ਆਫ ਪੋਪੂਲੇਸ਼ਨ ਸਿੱਖਸ, ਇਸ ਪਾਸੇ ਅਠਾਰਾਂ, ਉੱਨੀ ਸੌ ਇਕਵੰਜਾ ਦੇ ਵਿੱਚ ਛੇ ਕਰੋੜ ਸਮਥਿੰਗ, ਉੱਨੀ ਸੌ ਇਕਾਹਠ ਦੇ ਵਿੱਚ ਸੱਤ ਕਰੋੜ ਸਮਥਿੰਗ, ਉੱਨੀ ਸੌ ਇਕਹੱਤਰ ਦੇ ਵਿੱਚ ਦਸ ਕਰੋੜ ਸਮਥਿੰਗ, ਉੱਨੀ ਸੌ ਇਕਿਆਸੀ ਦੇ ਵਿੱਚ ਤੇਰਾਂ ਕਰੋੜ ਸਮਥਿੰਗ, ਉੱਨੀ ਸੌ ਇਕਾਨਵੇਂ ਚ ਸੋਲਾਂ ਕਰੋੜ ਸਮਥਿੰਗ, ਦੋ ਹਜ਼ਾਰ ਇੱਕ ਵਿੱਚ ਉੱਨੀ ਕਰੋੜ ਸਮਥਿੰਗ, ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀਹ ਕਰੋੜ ਸਮਥਿੰਗ। ਇੱਥੇ ਕੰਟੀਨਿਊਸਲੀ ਵੱਧਦੇ ਰ- ਵੱਧ ਰਹੀ ਆ ਆਬਾਦੀ। ਇਸ ਪਾਸੇ ਭਾਰਤ ਭਾਰਤ ਵਾਲੇ ਪੰਜਾਬ ਦੇ ਵਿੱਚ ਕੰਟੀਨਿਊਸਲੀ ਆਬਾਦੀ ਵਧ ਰਹੀ ਹੈ। ਇੱਥੇ ਕੀ ਹੋਇਆ? ਇਸ ਪਾਸੇ ਕੀ ਹੋਇਆ? ਹਾਂਜੀ, ਇੱਥੇ ਸਿਰਫ ਚੌਦਾਂ ਸੌ ਰਹਿ ਗਏ। ਕਿੱਥੇ ਗਏ ਉਹ? ਤੁਹਾਡੇ ਇਹ ਜਿਹੜੇ ਭਰਾ ਨੇ ਤੁਹਾਡੇ ਬਣੇ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਮੁਬਾਰਕਾਂ ਦੇ ਰਹੇ ਹੋ। ਇੱਕ ਤੁਹਾਡਾ ਹੋਰ ਵੀਡੀਓ ਆ ਇੱਥੇ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਸਿੱਖ, ਗੁਰੂ ਨਾਨਕ ਦੇ ਸਿੱਖ ਇਹਨਾਂ ਦੇ ਨਾਲ ਨੇ।
ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਪਾਕਿਸਤਾਨ ਹਮੇਸ਼ਾ ਵਸਦਾ ਰਹੇ ਤੇ ਦੁਨੀਆ ਦੇ ਵਿੱਚ ਕਦਮ ਬਰ ਕਦਮ ਅੱਗੇ ਵੱਧਦਾ ਰਹੇ।
ਕਿਉਂ ਵਸਦਾ ਰਵੇ? ਕਿਉਂ ਅੱਗੇ ਵਧਦਾ ਰਵੇ? ਆਪਣਾ ਖਿੱਤਾ ਇਹਨਾਂ ਤੋਂ ਵਾਪਸ ਨਹੀਂ ਲੈਣਾ, ਆਪਣਾ ਕਿਲਾ ਇਹਨਾਂ ਤੋਂ ਵਾਪਸ ਨਹੀਂ ਲੈਣਾ। ਸੰਤਾਲੀ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਨਾਲ, ਸਾਡੀਆਂ ਮਾਵਾਂ ਭੈਣਾਂ ਦੇ ਨਾਲ ਜੋ ਇਹਨਾਂ ਨੇ ਕੀਤਾ, ਉਹਦਾ ਕੋਈ ਬਦਲਾ ਨਹੀਂ ਲੈਣਾ, ਕੋਈ ਇਨਸਾਫ ਨਹੀਂ ਲੈਣਾ। ਚੁਰਾਸੀ ਵਾਲਾ ਤਾਂ ਇਧਰ ਜਿਹੜਾ ਹੈਗਾ, ਉਹ ਇਨਸਾਫ ਦੀ ਲੜਾਈ ਅੱਜ ਤੱਕ ਅਸੀਂ ਲੜ ਰਹੇ ਹਾਂ, ਤੇ ਪਰਲੇ ਪਾਸੇ ਵਾਲੀ ਲੜਾਈ ਜਿਹੜੀ ਹੈਗੀ ਉਹ ਭੁੱਲ ਗਏ ਅਸੀਂ ਵੀ ਸੰਤਾਲੀ ਦੇ ਵਿੱਚ ਕੀ ਕੁਝ ਕੀਤਾ। ਆਪਣਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕਿਲਾ, ਉਹ ਅਸੀਂ ਭੁੱਲ ਗਏ ਹਾਂ। ਕੀ ਕੀ ਕਰਨਾ ਚਾਹੁੰਦੇ ਆ ਆਪਾਂ? ਤੇ ਤੁਸੀਂ ਨਨਕਾਣਾ ਨਨਕਾਣਾ ਸਾਹਿਬ ਦੀ ਗੱਲ ਕਰਦੇ ਹੋ, ਆਜੋ ਤੁਹਾਨੂੰ ਨਨਕਾਣਾ ਸਾਹਿਬ ਦੀ ਵੀ ਹਾਲੋ ਹਾਲਾਤ ਦਿਖਾਣਾ। ਜਿਨ੍ਹਾਂ ਨੂੰ ਤੁਸੀਂ ਮੁਬਾਰਕਾਂ ਦਿੰਦੇ ਹੋ, ਆਹ ਹਾਲੋ ਹਾਲਾਤ ਨੇ ਅੱਜ ਦੇ ਟਾਈਮ 'ਚ ਗੁਰੂ ਨਾਨਕ ਪਾਤਸ਼ਾਹ ਦੇ ਅਸਥਾਨ ਦੇ। This one, ਆਹ ਹਾਲੋ ਹਾਲਾਤ ਨੇ ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਦੇ। ਇਹਨਾਂ ਨੂੰ ਮੁਬਾਰਕਾਂ ਦਿੰਦੇ ਹੋ ਤੁਸੀਂ? ਕਿਸ ਚੀਜ਼ ਦੀਆਂ ਮੁਬਾਰਕਾਂ ਦਿੰਦੇ ਹੋ? ਸਾਡੇ ਗੁਰੂ ਪਾਤਸ਼ਾਹ ਦੇ ਅਸਥਾਨਾਂ ਦਾ ਆਹ ਹਾਲੋ ਹਾਲਾਤ ਬਣਾਉਣ ਦੀਆਂ ਮੁਬਾਰਕਾਂ ਦਿੰਦੇ ਹੋ?
ਇਹ ਹਾਲੋ ਹਾਲਾਤ ਬਣਾਉਣ ਦੀਆਂ ਮੁਬਾਰਕਾਂ ਦਿੰਦੇ ਹੋ, ਕਿਸ ਚੀਜ਼ ਦੀਆਂ? ਮੈਂ ਤਾਂ ਸਮਝਣਾ ਚਾਹੁੰਦਾ, ਤੁਹਾਡੇ ਚੇਲੇ ਮੈਨੂੰ ਇੱਕ ਵਾਰੀ ਸਮਝਾਉਣ ਜਾਂ ਤੁਸੀਂ ਮੈਨੂੰ ਸਮਝਾਓ ਕਿ ਕਿਸ ਚੀਜ਼ ਦੀਆਂ ਮੁਬਾਰਕਾਂ ਦਿੰਦੇ ਹੋ ਤੁਸੀਂ? ਗੁਰਦੁਆਰੇ ਦੇ ਵਿੱਚ ਪਾਥੀਆਂ ਥੱਪਣ ਦੀਆਂ ਮੁਬਾਰਕਾਂ, ਗੁਰਦੁਆਰੇ ਦੇ ਵਿੱਚ ਮੱਝਾਂ ਦੇ ਦੁੱਧ ਚੋਣ ਦੀਆਂ ਮੁਬਾਰਕਾਂ, ਮੱਝਾਂ ਦੀਆਂ ਗੋਹੇ ਦੀਆਂ ਮੁਬਾਰਕਾਂ, ਕਾਹਦੀਆਂ ਮੁਬਾਰਕਾਂ ਪੰਨੂ ਸਾਹਿਬ? ਗੁਰਦੁਆਰੇ ਦੇ ਵਿੱਚ ਆ ਪਾਥੀਆਂ ਥੱਪ ਥੱਪ ਕੇ ਲਾਉਣ ਦੀਆਂ ਮੁਬਾਰਕਾਂ, ਕਿਸ ਚੀਜ਼ ਦੀਆਂ ਮੁਬਾਰਕਾਂ ਪੰਨੂ ਸਾਹਿਬ? ਆ ਲੋ ਟੋਕਾ, ਆ ਇੱਕ ਹੋਰ ਗੁਰਦੁਆਰਾ ਆ ਲੱਗਿਆ ਟੋਕਾ। ਗੁਰਦੁਆਰਿਆਂ ਦੇ ਅੰਦਰ ਮੱਝਾਂ ਬੰਨਣ ਦੇ, ਟੋਕੇ ਚਲਾਉਣ ਦੇ, ਇਸ ਚੀਜ਼ ਦੀਆਂ ਮੁਬਾਰਕਾਂ, ਇਸ ਚੀਜ਼ ਦੀਆਂ। ਇਹ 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 ਵਸਦਾ ਰਵੇ ਪਾਕਿਸਤਾਨ, ਆਹ ਕਰਦਾ ਰਵੇ ਸਾਡੇ ਗੁਰਦੁਆਰੇ ਦੇ ਅੰਦਰ, ਇਸ ਚੀਜ਼ ਦੀਆਂ ਮੁਬਾਰਕਾਂ। ਸਿੱਖਾਂ ਦੀ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਨਲਾਇਕ ਹੋ ਗਈ ਹੈ ਕਿਆ? ਸਿੱਖਾਂ ਦੀ ਸਾਰੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਇਦਾਂ ਦੀ ਹੋ ਗਈ ਆ, ਹਨਾ? ਆਹ ਤੁਹਾਡੇ ਜਿਹੜੀ ਤੁਸੀਂ I S I ਦੇ ਗੁਣਗਾਨ ਕਰਦੇ ਹੋ, ਆਹ I S I ਜਿਹੜੀ ਹੈ, ਆਹ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸੀਗਾ ਰੋੜੀ ਸਾਹਿਬ, ਔਰ ਬੜੇ ਵੀਡੀਓਜ਼ ਉਧਰ ਦੀ ਆਏ ਕਿ ਇਹਨੂੰ ਸਾਂਭ ਲਿਆ ਜਾਵੇ, ਇਹਨੂੰ ਸਾਂਭ ਲਿਆ ਜਾਵੇ, ਤੇ ਆਹ ਇਹਦੇ ਹਾਲੋ ਹਾਲਾਤ ਨੇ। ਕੁਛ ਐਸਾ ਹੁੰਦਾ ਸੀ ਇਹ ਗੁਰਦੁਆਰਾ ਸਾਹਿਬ। ਤੁਹਾਡੇ ਜਿਨ੍ਹਾਂ ਨੂੰ ਤੁਸੀਂ ਆਜ਼ਾਦੀ ਦੀਆਂ ਮੁਬਾਰਕਾਂ ਦੇ ਰਹੇ ਸੀ, ਉਹ ਇੱਕ ਆ ਬਿਲਡਿੰਗ ਤਾਂ ਤੁਹਾਡੇ ਲਈ ਰਿਸਟੋਰ ਨਹੀਂ ਕਰ ਸਕੇ, ਇੱਕ ਆ ਬਿਲਡਿੰਗ ਨਹੀਂ ਬਚਾ ਸਕੇ। ਆ ਵੀ ਗੁਰਦੁਆਰਾ ਗਿਰਨ ਵਾਲਾ, ਆਲਮੋਸਟ ਗਿਰਨ ਵਾਲਾ। ਹੁਣ ਲੇਟੈਸਟ ਫੋਟੋ ਜਿਹੜੀ ਇਹਦੀ ਆਈ ਸੀਗੀ, ਇਹ ਇਹ ਸਾਰਾ ਭੁਰ ਚੁੱਕਿਆ ਹੈਗਾ, ਇਹ ਸਾਰਾ ਭੁਰ ਚੁੱਕਿਆ ਤੇ ਇਹ ਕਿਸੇ ਵੀ ਟਾਈਮ ਡਿਮੋਲਿਸ਼ ਹੋਣ ਵਾਲਾ ਹੈਗਾ। I think ਇੱਥੇ ਆ ਗਈ ਹੋਣੀ ਹੈ ਫੋਟੋ ਇਹਦੀ, this one. ਇਹ ਪਹਿਲਾਂ ਐ ਸੀਗਾ, ਹੁਣ ਇਹ ਆਲਮੋਸਟ ਡਿਮੋਲਿਸ਼ ਹੋਣ ਵਾਲੇ ਦੇ ਕਰੀਬ ਆ। ਜਦੋਂ ਮਰਜੀ ਇੱਕ ਇੱਕ ਪਾਣੀ, ਇੱਕ ਹੜ੍ਹ ਆਇਆ ਤੇ ਇਹਨੇ ਢਹਿ ਜਾਣਾ ਆ। ਇਸ ਇਹ ਹਾਲੋ ਹਾਲਾਤ ਨੇ। ਇਸ ਗੱਲ ਦੀ ਤੁਸੀਂ ਮੁਬਾਰਕਬਾਦ ਦੇ ਰਹੇ ਹੋ ਇਹਨਾਂ ਨੂੰ? ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹੋ ਤੁਸੀਂ ਇਹਨਾਂ ਨੂੰ? ਕਿਸ ਗੱਲ ਦੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਤੁਸੀਂ ਜਾ ਕੇ ਉਹਨਾਂ ਦੇ ਚੈਨਲਾਂ ਤੇ ਚੜ੍ਹ ਚੜ੍ਹ ਕੇ ਬੈਠਦੇ ਹੋ, ਕਿਸ ਗੱਲ ਦੀ ਮੁਬਾਰਕਬਾਦ ਦਿੰਦੇ ਹੋ ਤੁਸੀਂ ਉਹਨਾਂ ਨੂੰ? ਇਸ ਗੱਲ ਦੀ, ਇਸ ਗੱਲ ਦੀ ਮੁਬਾਰਕਬਾਦ ਦਿੰਦੇ ਹੋ? ਹੱਦ ਹੈ ਯਾਰ, ਹੱਦ ਤੋਂ ਵੀ ਵੱਧ ਹੈ। ਆ ਸਾਡਾ gurudwara, ਗੁਰਦੁਆਰੇ ਦੇ ਵਿੱਚ ਇਹ ਵੀ ਇੱਕ ਗੁਰਕੁਰ ਗੁਰੂ ਘਰ ਆ ਜਿਹਦੇ ਵਿੱਚ ਆ ਟੋਕਾ ਲੱਗਿਆ ਪੱਠੇ ਤੇ। ਪੱਠੇ ਦਾ ਮਤਲਬ ਇਹ ਹੈਗਾ ਕਹੋ ਨਾਨਕ। ਖੈਰ ਮੇਰੇ ਕੋਲੋਂ ਪੜ੍ਹੀ ਨਹੀਂ ਜਾ ਰਹੀ, ਥੋੜੀ ਜਿਹੀ ਉਹ ਡਿਮੋਲਿਸ਼ ਹੈਗੀ ਆ, ਪਰ ਆਹ ਗੁਰੂ ਘਰ ਸਾਫ਼ ਪਤਾ ਲੱਗਦਾ। ਤੁਸੀਂ ਗੁਰੂ ਘਰਾਂ ਦੇ ਵਿੱਚ ਉਹਨਾਂ ਵੱਲੋਂ ਬੰਨਿਆ ਡੰਗਰਾਂ ਦੀ ਉਹਨਾਂ ਨੂੰ ਮੁਬਾਰਕ। ਓ ਸ਼ਿਟ, this one ਮੈਨੂੰ ਨਹੀਂ ਪਤਾ ਉੱਥੇ ਕਲੀਅਰ ਦਿਖ ਰਿਹਾ ਹੋਣਾ ਕਿ ਨਹੀਂ ਦਿਖ ਰਿਹਾ ਹੋਣਾ, ਪਰ ਇਹ ਪਾਥੀਆਂ ਨੇ, ਇਹ ਗੁਰੂ ਘਰ ਦੇ ਅੰਦਰ ਲੱਗੀਆਂ ਹੋਈਆਂ ਪਾਥੀਆਂ ਨੇ। ਓ ਸ਼ਿਟ, ਇਹ ਆ ਲੋ, ਆ ਪੱਠੇ, ਆ ਪੱਠੇ, ਟੋਕਾ, ਅੰਦਰ ਲੱਗੀਆਂ ਪਾਥੀਆਂ। ਇਹ ਆ ਲਓ ਜੀ, this one. Pannu ਸਾਹਿਬ ਲਓ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਆਜ਼ਾਦੀ ਦੇ ਦਿਹਾੜੇ ਦੀਆਂ, ਚੌਦਾਂ ਅਗਸਤ ਦੀਆਂ। ਪੰਨੂ ਸਾਹਿਬ, ਆ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਘਰ ਦੇ ਅੰਦਰ ਬੰਨੀਆਂ ਹੋਈਆਂ ਮੱਝਾਂ ਦੀ ਵੀ ਮੁਬਾਰਕਾਂ ਲੈ ਜਾਓ। ਆ ਦਿਖਦੀਆਂ ਮੱਝਾਂ, ਆ ਗੁਰੂ ਘਰ ਦੇ ਅੰਦਰ ਬੰਨੀਆਂ ਹੋਈਆਂ ਮੱਝਾਂ ਤੇ ਇਹਨਾਂ ਮੱਝਾਂ ਦੇ ਵੱਲੋਂ ਕੀਤੇ ਹੋਏ ਗੋਹੇ ਦੀ ਵੀ ਤੁਹਾਨੂੰ ਮੁਬਾਰਕਾਂ ਹੈ। ਪੰਨੂ ਸਾਹਿਬ, ਕਦੀ I S I ਨੂੰ ਪੁੱਛਿਆ ਤੁਸੀਂ ਉਹਦੇ ਨਾਲ ਬੈਠ ਕੇ, ਜਦੋਂ ਤੁਸੀਂ ਚੈਨਲ ਤੇ ਡਿਬੇਟਾਂ ਕਰਦੇ ਹੋ, I S I ਦੇ ਨਾਲ ਬਹਿੰਦੇ ਹੋ, I S I ਦੇ ਚਮਚਿਆਂ ਨਾਲ ਬਹਿੰਦੇ ਹੋ, ਆ ਟੁੱਟੇ ਹੋਏ ਗੁਰਦੁਆਰਿਆਂ ਦੇ ਬਾਰੇ ਪੁੱਛਿਆ ਕਦੀ? ਇਹ ਗੁਰਦੁਆਰੇ ਦੇ ਅੰਦਰ ਇਹ ਇੱਥੇ ਆ ਆ ਪਾਥੀਆਂ ਇਹ ਚ ਦਿਖਾਈ ਦੇ ਰਹੀਆਂ, ਪਤਾ ਨਹੀਂ ਵੱਡੀ ਉਹ ਚ ਦਿਖਣਗੀਆਂ ਕਿ ਨਹੀਂ ਦਿਖਣਗੀਆਂ, ਪਰ ਇੱਥੇ ਪਾਥੀਆਂ, ਇਸ ਦਰਵਾਜ਼ੇ ਦੇ ਅੰਦਰ ਪਾਥੀਆਂ ਦਿਖ ਰਹੀਆਂ ਨੇ। ਗੁਰਦੁਆਰੇ ਦੇ ਅੰਦਰ ਮੱਝਾਂ ਦਾ ਗੋਹਾ, ਗੁਰਦੁਆਰੇ ਦੇ ਅੰਦਰ ਆ ਮੱਝਾਂ ਦੇ ਟੋਕੇ ਤੇ ਮੱਝਾਂ ਦੇ ਆਹ ਗੋਹੇ ਤੇ ਪਾਥੀਆਂ ਦੀਆਂ ਮੁਬਾਰਕਾਂ ਤੁਹਾਨੂੰ ਪੰਨੂ ਸਾਹਿਬ। ਇਸ ਵਾਰੀ ਤੁਹਾਡੇ ਮੂੰਹ ਦੇ ਵਿੱਚ ਦਹੀਂ ਜੰਮ ਜਾਂਦਾ, ਤੁਹਾਡਾ ਤਾਂ ਉਹਨਾਂ ਦੇ ਨਾਲ ਬਹੁਤ ਵਧੀਆ ਸਹਿਚਾਰਾ ਹੈਗਾ ਹੈ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। gurudwara ਗੁਰੂ ਨਾਨਕ ਸਰ, ਸ਼੍ਰੀ ਗੁਰੂ ਨਾਨਕ ਦੇਵ ਜੀ ਕਾ ਬਾਬੇ ਕੀ ਬੇਰੀ ਤੋਂ ਇੱਥੇ ਆਏ। ਇਹ ਆ ਲੋ, ਆ ਲੋ, ਆ ਲੋ, ਆ ਤਾਂ ਬੜੇ ਗੁਰਦੁਆਰੇ ਦੇ ਅੰਦਰ ਟੁੱਟੀਆਂ ਹੋਈਆਂ ਬਾਰੀਆਂ, ਗੱਡੇ, ਪੱਠੇ। ਵਾਹ ਜੀ ਵਾਹ, ਮੁਬਾਰਕਾਂ ਜੀ ਪੰਨੂ ਸਾਹਿਬ ਤੁਹਾਨੂੰ ਬਹੁਤ ਬਹੁਤ। ਇਹ ਆ ਮੈਂ ਜਿਹੜੀਆਂ ਪਾਥੀਆਂ ਕਹਿ ਰਿਹਾ ਸੀ, ਆ ਲੋ, ਹੁਣ ਤਾਂ ਦਿਖ ਰਹੀਆਂ ਪਾਥੀਆਂ ਆਹ। ਵਾਹ ਜੀ ਵਾਹ ਪੰਨੂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਪੰਨੂ ਸਾਹਿਬ। ਚੌਦਾਂ ਅਗਸਤ ਦੀਆਂ ਵੀ ਮੁਬਾਰਕਾਂ ਤੇ ਆ ਇਹਨਾਂ ਵੱਲੋਂ ਚੌਦਾਂ ਅਗਸਤ ਦੇ ਦਿੱਤੇ ਉੱਨੀ ਸੌ ਸੰਤਾਲੀ ਚ ਇਹਨਾਂ ਨੂੰ ਜਿਹੜਾ ਦੇਸ਼ ਮਿਲਿਆ ਖਰਾਤ ਦੇ ਵਿੱਚ, ਸਾਡੀ ਜਗੀਰ ਜਿਹੜੀ ਇਹਨਾਂ ਨੂੰ ਭੀਖ ਚ ਮਿਲੀ ਮੁੱਲਿਆਂ ਨੂੰ, ਤੇ ਉਹਨਾਂ ਵੱਲੋਂ ਭੀਖ ਦੇ ਵਿੱਚ ਮਿਲੀ ਜਿਹੜੀ ਖਰਾਤ ਸੀਗੀ, ਉਹਦੇ ਬਦਲੇ ਆ ਗੁਰਦੁਆਰਿਆਂ ਦੇ ਵਿੱਚ ਬੰਨੀਆਂ ਹੋਈਆਂ ਮੱਝਾਂ ਦੀ ਵੀ ਤੁਹਾਨੂੰ ਪੰਨੂ ਸਾਹਿਬ ਮੁਬਾਰਕਾਂ, ਆ ਕਰਵਾਏ ਹੋਏ ਗੋਹੇ ਦੀ ਵੀ ਤੁਹਾਨੂੰ ਮੁਬਾਰਕਾਂ। ਇੱਥੇ ਗੁਰੂ ਸਾਹਿਬ ਦੇ ਚਰਨ ਚਰਨ ਛੋਹ ਪ੍ਰਾਪਤ ਜਗ੍ਹਾ ਦੇ ਉੱਤੇ ਇਹ ਮੱਝਾਂ ਤੋਂ ਜਿਹੜਾ ਗੰਦ।